ਤੇ ਇੱਕ ਕਮੈਂਟ ਵੀ ਸੀਗਾ, Goldy Brar ਬਾਰੇ ਗੱਲ ਕਰ ਰਹੇ ਸੀ, ਉਹਦੇ ਮਾਤਾ ਪਿਤਾ ਬਾਰੇ ਦੋਸਤ ਗੱਲ ਕਰ ਰਹੇ ਸੀ। ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚੋਂ ਕਹਿੰਦੇ ਉਹਨਾਂ ਨੂੰ ਫੜਿਆ ਜੀ, ਕੋਈ ਪੁਰਾਣਾ ਕੇਸ ਹੈ, ਰੰਗਦਾਰੀ ਦੇ ਨਾਲ ਜੁੜਿਆ ਹੋਇਆ ਸੀ, ਕਿਸੇ ਅਧਿਆਪਕ ਤੋਂ ਪੈਸੇ ਮੰਗੇ ਸੀ 50 ਲੱਖ ਰੁਪਈਆ।
ਤੇ ਫਿਰ ਇੰਨਾ ਟਾਈਮ ਕਾਹਤੋਂ ਲੱਗਿਆ ਜੀ?
ਪਤਾ ਨਹੀਂ, ਇਹੀ ਵੀ ਸ਼ਾਇਦ 2 ਸਾਲ ਪੁਰਾਣਾ ਕੇਸ।
ਨਵੰਬਰ 2024, 11 ਨਵੰਬਰ ਸ਼ਾਇਦ 2024 ਦਾ ਹੈ ਜੀ।
ਹੂੰ ਜੀ।
ਨਵੰਬਰ ਤੋਂ ਨਵੰਬਰ 12 ਮਹੀਨੇ, ਦਸੰਬਰ ਜਨਵਰੀ 14 ਮਹੀਨੇ, 14 ਮਹੀਨਿਆਂ ਤੋਂ ਬਾਅਦ ਗ੍ਰਿਫਤਾਰੀ ਹੋਈ ਆ।
ਸਾਲ 14 ਮਹੀਨੇ। ਹੂੰ।
ਬੜਾ ਦਿਲਚਸਪ ਹੈ। ਔਰ ਗ੍ਰਿਫਤਾਰੀ ਦਾ ਜੇ ਪ੍ਰਕਰਨ ਸਾਰਾ ਵੇਖੋਗੇ ਤਾਂ ਖਬਰਾਂ ਇਹ ਆ ਰਹੀਆਂ ਨੇ ਕਿ ਗ੍ਰਿਫਤਾਰ ਵੀ ਇਸ ਜੋੜੇ ਨੂੰ ਕੀਤਾ ਗਿਆ ਵਾ ਅੰਮ੍ਰਿਤਸਰ ਤੋਂ, ਕਿਸੇ ਹੋਟਲ ਚੋਂ,
ਅੰਮ੍ਰਿਤਸਰ ਤੋਂ ਜੀ। ਹੂੰ।
ਮੀਆਂ ਬੀਵੀ ਹੋਟਲ 'ਚ। ਇਹ ਵੀ ਇੱਕ ਬੜੀ ਵੱਡੀ ਗੱਲ ਹੈ।
ਹਾਂਜੀ।
ਵੈਸੇ ਕੋਹਲੀ ਨੂੰ ਵੀ ਇਹਨਾਂ ਨੇ ਇੱਕ ਹੋਟਲ 'ਚੋਂ ਗ੍ਰਿਫਤਾਰ ਕੀਤਾ ਸੀਗਾ।
ਹੂੰ।
ਕਿ Goldy Brar ਦੇ ਮਾਤਾ ਪਿਤਾ ਨੂੰ ਆਪਣੀ ਗ੍ਰਿਫਤਾਰੀ ਦਾ ਅੰਦੇਸ਼ਾ ਸੀ? ਵੱਡਾ ਸਵਾਲ ਇਹ ਹੈ, ਕਿਉਂਕਿ ਆਪਾਂ ਕਪਲ ਦੇ ਤੌਰ ਤੇ ਜਾਂਦੇ ਹਾਂ, ਆਪਣੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ ਪੰਜਾਬ ਦੇ ਵਿੱਚ ਤਾਂ ਆਲਮੋਸਟ।
ਜੀ। ਹੂੰ ਹੂੰ।
ਆਪਾਂ ਪੰਜਾਬ 'ਚ ਕਿਸੇ ਸ਼ਹਿਰ 'ਚ ਜਾਂਦੇ ਹਾਂ ਨਾ, ਜਾਂ ਤਾਂ ਕਿਸੇ ਧਾਰਮਿਕ ਸਥਾਨ ਤੇ ਗਏ ਆਪਾਂ, ਤਾਂ ਉੱਥੇ ਆਪਣੇ ਕੋਲ ਠਾਹਰ ਨਹੀਂ ਹੈ, ਕੋਈ ਸਰਾਂ 'ਚ ਕਮਰਾ ਨਹੀਂ ਮਿਲਿਆ ਤੇ ਚਲੋ ਚਲੇ ਗਏ।
ਜੀ। ਹੂੰ।
ਪਰ ਇੱਕ ਇਹ ਵੀ ਹੁੰਦਾ ਕਿ ਕਈ ਵਾਰ ਬੰਦਾ ਜਾਣਬੁੱਝ ਕੇ ਪਾਸੇ ਹੋਇਆ ਹੁੰਦਾ, ਕੀ ਉਸ ਤਰ੍ਹਾਂ ਦਾ ਅੰਦੇਸ਼ਾ ਤੇ ਨਹੀਂ ਸੀ?
ਜੀ।
ਇਹ ਵੀ ਇੱਕ ਸਵਾਲ ਪੈਦਾ ਹੁੰਦਾ। ਹੁਣ ਰਹੀ ਗੱਲ ਸੁਖਮ ਸਾਹਿਬ ਕਿ 14 ਮਹੀਨੇ ਮਾਮਲਾ ਦਰਜ ਹੋਏ ਨੂੰ ਹੋ ਗਏ, ਕੋਈ ਅਧਿਆਪਕ ਹੈ
ਜੀ।
ਵੀ ਮਤਲਬ ਕਿ 30-35 ਸਾਲ ਉਸਨੇ ਅਧਿਆਪਨ ਕਿੱਤੇ ਦੇ ਵਿੱਚ ਕੰਮ ਕੀਤਾ, ਅਚਾਨਕ ਉਹਨੂੰ ਇੱਕ ਕਾਲ ਆਉਂਦੀ ਹੈ ਕਿ ਭਾਈ 50 ਲੱਖ ਰੁਪਈਆ ਦੇ ਦੇ।
ਹੂੰ।
ਵੈਸੇ ਅਧਿਆਪਕ ਤੋਂ 50 ਲੱਖ ਰੁਪਈਆ,
ਹੂੰ।
ਤੇ ਬਈ ਉਸ ਤੋਂ ਬਾਅਦ ਫਿਰ ਇਹ ਮਾਮਲਾ ਜਿਹੜਾ ਰਜਿਸਟਰਡ ਹੁੰਦਾ ਹੈ, ਕਹਿ ਲਓ ਕਿ ਇਸ ਨੂੰ ਰਜਿਸਟਰਡ ਕੀਤਾ ਜਾਂਦਾ ਹੈ, ਮਾਮਲਾ ਰਜਿਸਟਰਡ ਹੋ ਗਿਆ।
ਜੀ। ਹੂੰ।
ਉਸ ਤੋਂ ਬਾਅਦ 14 ਮਹੀਨੇ ਉਹ ਮਾਮਲਾ ਪੈਂਡਿੰਗ ਪਿਆ ਰਿਹਾ। ਬਹੁਤ ਦਿਲਚਸਪ ਹੈ,
ਬਿਲਕੁਲ, ਕੋਈ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਨਹੀਂ, ਕੁਛ ਐਕਸ਼ਨ ਨਹੀਂ।
ਬਹੁਤ ਦਿਲਚਸਪ ਹੈ। ਅੱਛਾ, ਗੱਲ ਇਹ ਆ ਕਿ ਕੀ ਇਹ ਮਾਈਂਡ ਗੇਮ ਖੇਡੀ ਜਾ ਰਹੀ ਹੈ? ਹੁਣ ਦੇਖੋ, ਅੱਛਾ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਮੈਂ ਅੱਗੇ ਵੀ ਸ਼ਾਇਦ ਦੱਸਿਆ ਹੋਵੇ, ਗੋਲਡੀ ਦਾ ਫਾਦਰ ਪੰਜਾਬ ਪੁਲਿਸ ਦਾ ਜਵਾਨ ਰਿਹਾ, ਹੁਣ ਤੇ ਸ਼ਾਇਦ ਉਹ ਸੇਵਾ 'ਚ ਨਹੀਂ ਹੈਗਾ ਸ਼ੇਰਾ।
ਹੂੰ। ਜੀ। ਹੂੰ।
ਪਰ ਜਿਹੜੇ ਮੁਕਤਸਰ ਦੇ ਪੁਲਿਸ ਵਾਲੇ ਆ ਜਾਂ ਉਹਨਾਂ ਦੀਆਂ ਫੈਮਲੀਆਂ ਚੋਂ ਨੇੜੇ ਤੇੜੇ ਦੇ, ਉਹ ਜਾਣਦੇ ਆ।
ਜੀ।
ਬਹੁਤ ਲੰਮਾ ਸਮਾਂ Shamsher Singh ਸ਼ੇਰਾ ਨੇ ਸਰਵਿਸ ਇੱਥੇ ਕੀਤੀ ਆ ਮੁਕਤਸਰ ਦੇ ਵਿੱਚ।
ਹੂੰ।
ਤਕਰੀਬਨ ਹਰੇਕ ਪੁਲਿਸ ਵਾਲਾ ਜਾਂ ਪੁਲਿਸ ਵਾਲਿਆਂ ਨੂੰ ਜਾਣਦਾ ਬੰਦਾ ਉਹ ਜਾਣਦੇ ਆ।
ਜਾਣਦੇ ਹੋਣਗੇ ਜੀ।
ਇਹਨਾਂ ਦਾ ਪਿੰਡ ਤੇ ਉਧਰ ਹੈਗਾ ਨਾ ਬਾਜੇਖਾਨੇ ਵਾਲੀ ਸਾਈਡ, ਕਿ ਪਤਾ ਨਹੀਂ ਬਾਜਾਖਾਨਾ ਹੀ ਆ, ਉੱਥੇ ਲਾਗੇ ਬੰਨੇ ਹੀ ਆ।
ਹੂੰ।
ਤੇ ਇੱਥੇ ਰਿਹਾਇਸ਼ ਇੱਥੇ ਹੈ ਇਹਨਾਂ ਦੀ, ਰਿਹਾਇਸ਼ ਇੱਥੇ ਆ ਸ਼ੁਰੂ ਤੋਂ।
ਰਿਹਾਇਸ਼ ਇੱਥੇ ਹੈ ਜੀ। ਹੂੰ।
ਮਤਲਬ ਕਿ ਤਾਂ ਕਹਿਣ ਦਾ ਭਾਵ ਇਹ ਆ ਕਿ ਬਈ ਜਿਹੜਾ ਬੰਦਾ, ਹੁਣ ਇੱਥੇ ਇੱਕ ਸਵਾਲ ਹੋਰ ਪੈਦਾ ਹੋ ਜਾਏਗਾ, ਮਸਲਾ ਇਹ ਨਹੀਂ ਹੈ ਕਿ ਬਈ ਕੀ ਹੈ ਕੀ ਨਹੀਂ ਹੈ, ਮਸਲਾ ਇਹ ਆ ਕਿ ਇੰਨਾ ਗੁੰਝਲਦਾਰ ਕਿਉਂ ਬਣਾਇਆ ਗਿਆ ਹੈ ਕਿ 14 ਮਹੀਨੇ ਕੀ ਇਨਕੁਆਰੀ ਚੱਲੀ ਗਈ, ਇਨਵੈਸਟੀਗੇਸ਼ਨ ਚੱਲੀ ਗਈ, ਗ੍ਰਿਫਤਾਰੀ ਫਿਰ ਮੁਕਤਸਰ ਤੋਂ ਨਾ ਹੋ ਕੇ ਅੰਮ੍ਰਿਤਸਰ ਤੋਂ ਹੁੰਦੀ ਹੈ।
ਹੂੰ। ਜੀ। ਹੂੰ।
ਤੀਸਰੀ ਚੀਜ਼ ਜਿਹੜੀ ਮਹੱਤਵਪੂਰਨ ਹੈ, ਬੜੀ ਜਾਨੀ ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ, ਉਹ ਇਹ ਆ ਕਿ ਫਰਜ਼ ਕਰੋ, ਚਲੋ ਆਪਾਂ ਕਿਸੇ ਦੇ ਮਨ ਦੇ ਅੰਦਰ ਦੀ ਤੇ ਜਾਣਦੇ ਨਹੀਂ ਆ, ਸਮਝਦੇ ਹੋ ਨਾ, ਆਂਦੇ ਹੁੰਦੇ ਆ ਨਾ ਕਿ ਨਾ ਪੁੱਤ ਦੀ ਨਾ ਧੀ ਦੀ ਤੇ ਸਹੁੰ ਦਈਏ ਆਪਣੇ ਜੀ ਦੀ।
ਜੀ। ਹੂੰ। ਬਿਲਕੁਲ।
ਜੀ ਦਾ ਮਤਲਬ ਕਿ ਤੁਹਾਡਾ ਦਿਲ ਹੈ ਨਾ ਜਿਹੜਾ ਤੁਸੀਂ ਮਨ ਦੀ ਸਹੁੰ ਦੇ ਸਕਦੇ ਹੋ ਆਪਦੇ ਦੀ, ਤੇ ਦੂਜੇ ਦੀ ਸਹੁੰ ਦੇਣੀ ਤੇ ਬਈ ਔਖਾ ਹੋ ਜਾਂਦਾ ਕੰਮ।
ਮਨ। ਜੀ। ਜੀ।
ਗੱਲ ਇਹ ਆ ਸਾਹਿਬ ਕਿ ਇੱਕ ਪੁਲਿਸ ਵਾਲੇ ਨੂੰ ਨਹੀਂ ਸੀ ਪਤਾ ਕਿ ਜੇ ਮੈਂ ਮੰਨ ਲਓ ਕਿਸੇ ਕਿਸਮ ਦੀ ਕੋਈ ਇਨਵੋਲਵਮੈਂਟ ਦਿਖਾਉਣਾ ਕਿਸੇ ਮਾਮਲੇ 'ਚ, ਤਾਂ ਮੇਰੀ ਤਾਂ ਜਿਹੜਾ ਬੰਦਾ ਪਹਿਲਾਂ ਹੀ ਐਕਸ ਸਰਵਿਸਮੈਨ ਹੋਇਆ, ਪੈਨਸ਼ਨ ਹੈ ਉਹਦੇ, ਤਾਂ ਉਹਨੂੰ ਪਤਾ ਹੈ ਕਿ ਮਹਿਕਮਾ ਤਾਂ ਯਾਰ ਨਾਲ ਦੀ ਨਾਲ, ਕਿਉਂਕਿ ਤੁਸੀਂ ਅੱਜ ਕੱਲ 4 ਦਿਨ ਬਚ ਜਾਓਗੇ।
ਜੀ। ਹੂੰ। ਹੂੰ।
ਜਦੋਂ ਕੋਈ ਮੰਨ ਲਓ ਤੁਹਾਡਾ ਘਰ ਦਾ ਜੀ ਐਡਾ ਤਗੜਾ ਵਾਂਟਡ ਹੈ, ਉਹ ਵਾਂਟਡ ਇੰਡੀਅਨ ਏਜੰਸੀਆਂ ਦਾ ਹੈ, ਕੋਈ ਇਹ ਥੋੜੀ ਹੈ ਕਿਸੇ ਥਾਣੇ ਦਾ ਇਸ਼ਤਿਹਾਰੀ ਆ ਵੀ ਇੱਕ ਥਾਣੇ ਦਾ ਇਸ਼ਤਿਹਾਰੀ ਹੈ, ਚਲੋ ਜੀ 10 ਨੰਬਰ ਹੀ ਹੈ, ਉਹ ਤੇ ਇੰਡੀਅਨ ਗਵਰਨਮੈਂਟ ਦਾ ਵਾਂਟਡ ਹੈ,
ਜੀ। ਹਾਂ, ਬਿਲਕੁਲ ਬਿਲਕੁਲ। ਹੂੰ। ਇਨਕੁਆਰੀ ਤਾਂ ਵੈਸੇ ਹੀ ਉਹਦੇ ਜੁੜਨ ਕਰਕੇ ਹੋ ਸਕਦੀ ਹੈ ਜੀ।
ਤਾਂ ਉਹ ਤਾਂ ਪਹਿਲਾਂ ਹੀ ਪਰਿਵਾਰ ਰਡਾਰ ਤੇ ਹੋਏਗਾ।
ਜੀ।
ਇਹ ਵੀ ਇੱਕ ਬੜਾ ਮਹੱਤਵਪੂਰਨ ਤੱਥ ਹੋ ਜਾਂਦਾ ਨਾ ਇਹਦੇ ਵਿੱਚ ਕਿ ਕੀ ਇੱਕ ਸਾਬਕਾ ਪੁਲਿਸ ਮੁਲਾਜ਼ਮ ਔਰ ASI retire ਹੋਇਆ ਮੇਰੇ ਖਿਆਲ ਦੇ ਨਾਲ, Shamsher Singh ਸ਼ੇਰਾ, ਬੰਦੇ ਨੂੰ ਪਤਾ ਯਾਰ, ਸਾਡੇ ਵਰਗੇ ਨੂੰ ਪਤਾ ਹੈ, ਸਾਡੇ ਨਾਲ ਦੇ ਤੁਰੇ ਫਿਰਦੇ ਨੇ ਕਿੰਨੇ ਇੱਧਰ ਉੱਧਰ, ਠੀਕ ਹੈ ਨਾ ਜੀ।
ਹੂੰ। ਹੂੰ, ਫਿਰ ਤੇ ਜਾਣੂ ਹੁੰਦਾ ਆਪਦੇ ਡਿਪਾਰਟਮੈਂਟ ਦਾ ਤਾਂ ਹਰੇਕ ਬੰਦੇ ਨੂੰ ਪਤਾ ਹੁੰਦਾ ਹੈ। ਹੂੰ। ਜੀ।
ਤਾਂ ਸਾਨੂੰ ਪਤਾ ਕਿ ਜੇ ਮੰਨ ਲਓ ਠੀਕ ਹੈ ਯਾਰੀ ਦੋਸਤੀ ਹੈ, ਚਲੋ ਕੋਈ ਮਿਲ ਗਿਆ, ਕੋਈ ਆਪਾਂ ਕਿਤੇ ਬਹਿ ਕੇ ਕਿਸੇ ਕੋਲ ਦੋ ਪਲ, ਪਰ ਕਿਸੇ ਦੀ ਲੜਾਈ ਝਗੜੇ 'ਚ ਜਾਵਾਂਗੇ ਤੇ ਆਪਦੀ ਫੱਟੀ ਮੇਸ ਹੋਣੀ ਵਾਲੀ ਗੱਲ ਆ, ਤਾਂ ਪਤਾ ਹੁੰਦਾ ਹੈ ਨਾ।
ਜੀ ਜੀ ਜੀ। ਹੂੰ। ਬਿਲਕੁਲ।
ਸੋ ਇਸ ਕਰਕੇ ਇਹ ਜਿਹੜਾ ਕੰਮ ਚੱਲਦਾ ਪਿਆ ਨਾ ਕਿ ਇਹ ਇੱਕ ਜਿੱਦਾਂ ਤੁਹਾਨੂੰ ਪਤਾ ਹੀ ਆ ਪ੍ਰੈਸ਼ਰ ਟੈਕਟਿਕ, ਉਹ ਤਾਂ ਨਹੀਂ ਪ੍ਰਹਾਰ ਨੂੰ ਜੋੜ ਸਕਦੇ ਹੋ ਤੁਸੀਂ ਕਿ ਕੀ ਇਸ ਤਰ੍ਹਾਂ ਹੋਰ ਮਤਲਬ ਕਿ ਜਿਹੜੇ ਬੰਦੇ ਹਿਰਾਸਤ ਚ ਲਏ ਨੇ, ਇਹ ਤਾਂ ਚਲੋ ਹਾਈ ਪ੍ਰੋਫਾਈਲ ਮਾਮਲਾ ਬਣ ਜਾਂਦਾ।
ਹੂੰ। ਆਪਰੇਸ਼ਨ ਪ੍ਰਹਾਰ ਨੂੰ ਨਾਲ ਜੋੜ ਕੇ ਬਸ। ਜੀ।
ਸਿੱਧੂ ਮੂਸੇਵਾਲਾ ਕਾਂਡ ਕਰਕੇ Goldy Brar ਹੋਰੀ ਬੜੇ ਬਦਨਾਮ ਹੋਏ, ਤਾਂ ਠੀਕ ਆ ਉਹ Goldy Brar ਦਾ ਨਾਮ ਆ ਜਾਂਦਾ ਹੈ।
ਹੂੰ। ਜੀ। ਹੂੰ।
ਪਰ ਜਿਸ ਤਰ੍ਹਾਂ ਦੀਆਂ ਆਪਾਂ ਵੇਖਿਆ ਕਿ ਭਾਈ ਹਿਰਾਸਤ ਦੀਆਂ ਖਬਰਾਂ ਆ ਰਹੀਆਂ, ਕੀ ਇਸ ਤਰ੍ਹਾਂ ਦੀ ਇੱਕ ਮਤਲਬ ਕਿ ਪ੍ਰੈਸ਼ਰ ਟੈਕਟਿਕ ਦੇ ਜ਼ਰੀਏ ਕਿ ਇੱਕ ਤਾਂ ਤੁਸੀਂ ਅੰਕੜੇ ਜਾਂ ਮਾਰਕੇ ਜਿਹੜੇ ਆ ਉਹ ਵੀ ਦਰਜ ਕਰੋਗੇ ਕਿ ਆ ਦੇਖੋ ਜੀ ਅਸੀਂ ਆਹ ਢਿਬਰੀ ਟਾਈਟ ਕੀਤੀ ਆ, ਤੇ ਦੂਜੇ ਪਾਸੇ ਮਤਲਬ ਕਿ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਬੰਦੇ ਆ ਬਾਹਰ ਉਹਨਾਂ ਦੇ ਮਨਾਂ ਦੇ ਵਿੱਚ ਵੀ ਇੱਕ ਡੈਟਰੈਂਸ ਸ਼ਬਦ ਇਸਤੇਮਾਲ ਕਰਦੇ ਹੁੰਦੇ ਨਾ ਅੰਗਰੇਜ਼ੀ 'ਚ, ਕਿ ਉਹ ਪੈਦਾ ਕਰੋ ਕਿ ਭਾਈ ਜੇ ਅਸੀਂ ਕ੍ਰਾਈਮ ਕਰਾਂਗੇ ਤੇ ਜਿਹੜੇ ਸਾਡੇ ਉਧਰ ਨੇ ਤਾਂ ਉਹਨਾਂ ਦੀ ਖੈਰੀਅਤ ਨਹੀਂ ਹੈਗੀ।
ਜੀ। ਹੂੰ। ਜੀ। ਹੂੰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਹਾਂ, ਉਹਨਾਂ ਨੂੰ ਅਸੀਂ ਬਿਲਕੁਲ। ਜੀ ਜੀ ਜੀ। ਨਵਦੀਪ ਸਿੱਧੂ ਜੀ ਦੱਸ ਰਹੇ ਨੇ, ਕਹਿੰਦੇ ਕਿ ਬਿਲਕੁਲ ਠੀਕ ਕਹਿ ਰਹੇ ਹੋ, ਕਹਿੰਦੇ ਬਹੁਤ ਵਧੀਆ ਅਫਸਰ ਸਨ ASI Shera.
ਹਾਂਜੀ, ਇਹ ਬਹੁਤ ਮਤਲਬ ਅਸੀਂ ਤੇ ਚਲੋ ਇਹ ਤੇ ਉਮਰ 'ਚ ਛੋਟੇ ਨੇ ਸਾਡੇ ਤੋਂ, ਤੇ ਇਸ ਏਰੀਏ 'ਚ ਅਸੀਂ ਹੁਣ ਜਿਹੜੇ ਪੁਰਾਣੇ ਮੁਲਾਜ਼ਮ ਨੇ ਉਹ ਤਕਰੀਬਨ ਸਾਰਿਆਂ ਨੂੰ ਜਾਣਦੇ ਆ ਜੀ, ਕਿਉਂਕਿ ਜ਼ਿਲ੍ਹਾ ਕਿਤੇ ਕਿੱਡਾ ਕੁ ਆਪਣਾ, ਗਿਣਤੀ ਦੇ ਥਾਣੇ ਆ ਜੀ।
ਹੂੰ ਹੂੰ। ਹਾਂਜੀ, ਬਿਲਕੁਲ। ਹੂੰ
ਤੋ ਜਿਹੜਾ ਬੰਦਾ ਲੰਮਾ ਸਮਾਂ ਸਰਵਿਸ ਦੇ ਵਿੱਚ, ਉਹ ਤੁਹਾਨੂੰ ਚਿਹਰੇ ਹੀ ਯਾਦ, ਤੁਸੀਂ ਕਿੰਨੇ ਥਾਣੇਦਾਰ ਹੈ, ਕਿੰਨੇ ਹੌਲਦਾਰ ਹੈ, ਉਹ ਇਹ ਚਿਹਰੇ ਤੋਂ ਵੀ ਆਉਣ ਲੱਗਿਆ ਯਾਰ ਭਲਾ ਇਹ ਫਲਾਣੇ ਟਾਈਮ ਦਾ ਇੱਥੇ।
ਹੂੰ ਹੂੰ। ਹਾਂ, ਇਹ ਉਸ ਦੀ, ਹਾਂ ਉੱਥੇ ਜੀ, ਬਿਲਕੁਲ ਬਿਲਕੁਲ ਪਤਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਤਾਂ ਮੁਲਾਜ਼ਮਾਂ ਦੀ ਪਛਾਣ ਬਣ ਜਾਂਦੀ ਹੈ।
ਜੀ ਜੀ। ਤੇ ਇੱਕ ਕਮੈਂਟ ਵੀ ਸੀਗਾ, Goldy Brar ਬਾਰੇ ਗੱਲ ਕਰ ਰਹੇ ਸੀ, ਉਹਦੇ ਮਾਤਾ ਪਿਤਾ ਬਾਰੇ ਦੋਸਤ ਗੱਲ ਕਰ ਰਹੇ ਸੀ। ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚੋਂ ਕਹਿੰਦੇ ਉਹਨਾਂ ਨੂੰ ਫੜਿਆ ਜੀ, ਕੋਈ ਪੁਰਾਣਾ ਕੇਸ ਹੈ, ਰੰਗਦਾਰੀ ਦੇ ਨਾਲ ਜੁੜਿਆ ਹੋਇਆ ਸੀ, ਕਿਸੇ ਅਧਿਆਪਕ ਤੋਂ ਪੈਸੇ ਮੰਗੇ ਸੀ 50 ਲੱਖ ਰੁਪਏ।
ਤੇ ਫਿਰ ਇੰਨਾ ਟਾਈਮ ਕਾਹਤੋਂ ਲੱਗਿਆ ਜੀ?
ਪਤਾ ਨਹੀਂ, ਇਹੀ ਵੀ ਸ਼ਾਇਦ 2 ਸਾਲ ਪੁਰਾਣਾ ਕੇਸ।
ਨਵੰਬਰ 2024, 11 ਨਵੰਬਰ ਸ਼ਾਇਦ 2024 ਦਾ ਹੈ ਜੀ।
ਹੂੰ। ਜੀ।
ਨਵੰਬਰ ਤੋਂ ਨਵੰਬਰ 12 ਮਹੀਨੇ, ਦਸੰਬਰ ਜਨਵਰੀ 14 ਮਹੀਨੇ, 14 ਮਹੀਨਿਆਂ ਤੋਂ ਬਾਅਦ ਗ੍ਰਿਫਤਾਰੀ ਹੋਈ ਆ।
ਸਾਲ। ਹੂੰ। 14 ਮਹੀਨੇ। ਹੂੰ।
ਬੜਾ ਦਿਲਚਸਪ ਹੈ। ਔਰ ਗ੍ਰਿਫਤਾਰੀ ਦਾ ਜੇ ਪ੍ਰਕਰਨ ਸਾਰਾ ਵੇਖੋਗੇ ਤਾਂ ਖਬਰਾਂ ਇਹ ਆ ਰਹੀਆਂ ਨੇ ਕਿ ਗ੍ਰਿਫਤਾਰ ਵੀ ਇਸ ਜੋੜੇ ਨੂੰ ਕੀਤਾ ਗਿਆ ਵਾ ਅੰਮ੍ਰਿਤਸਰ ਤੋਂ, ਕਿਸੇ ਹੋਟਲ ਚੋਂ,
ਅੰਮ੍ਰਿਤਸਰ ਤੋਂ ਜੀ। ਹੂੰ।
ਮੀਆਂ ਬੀਵੀ ਹੋਟਲ 'ਚ। ਇਹ ਵੀ ਇੱਕ ਬੜੀ ਵੱਡੀ ਗੱਲ ਹੈ।
ਹਾਂਜੀ।
ਵੈਸੇ ਕੋਹਲੀ ਨੂੰ ਵੀ ਇਹਨਾਂ ਨੇ ਇੱਕ ਹੋਟਲ 'ਚੋਂ ਗ੍ਰਿਫਤਾਰ ਕੀਤਾ ਸੀਗਾ।
ਹੂੰ।
ਕਿ Goldy Brar ਦੇ ਮਾਤਾ ਪਿਤਾ ਨੂੰ ਆਪਣੀ ਗ੍ਰਿਫਤਾਰੀ ਦਾ ਅੰਦੇਸ਼ਾ ਸੀ? ਵੱਡਾ ਸਵਾਲ ਇਹ ਹੈ, ਕਿਉਂਕਿ ਆਪਾਂ ਕਪਲ ਦੇ ਤੌਰ ਤੇ ਜਾਂਦੇ ਹਾਂ, ਆਪਣੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ ਪੰਜਾਬ ਦੇ ਵਿੱਚ ਤਾਂ ਆਲਮੋਸਟ।
ਜੀ। ਹੂੰ ਹੂੰ।
ਆਪਾਂ ਪੰਜਾਬ 'ਚ ਕਿਸੇ ਸ਼ਹਿਰ 'ਚ ਜਾਂਦੇ ਹਾਂ ਨਾ, ਜਾਂ ਤਾਂ ਕਿਸੇ ਧਾਰਮਿਕ ਸਥਾਨ ਤੇ ਗਏ ਆਪਾਂ, ਤਾਂ ਉੱਥੇ ਆਪਣੇ ਕੋਲ ਠਾਹਰ ਨਹੀਂ ਹੈ, ਕੋਈ ਸਰਾਂ 'ਚ ਕਮਰਾ ਨਹੀਂ ਮਿਲਿਆ ਤੇ ਚਲੋ ਚਲੇ ਗਏ।
ਜੀ। ਹੂੰ।
ਪਰ ਇੱਕ ਇਹ ਵੀ ਹੁੰਦਾ ਕਿ ਕਈ ਵਾਰ ਬੰਦਾ ਜਾਣਬੁੱਝ ਕੇ ਪਾਸੇ ਹੋਇਆ ਹੁੰਦਾ, ਕੀ ਉਸ ਤਰ੍ਹਾਂ ਦਾ ਅੰਦੇਸ਼ਾ ਤੇ ਨਹੀਂ ਸੀ?
ਜੀ।